ਕੀ ਹਾਲ ਆ ਸਾਰੇ ਵੀਰਾਂ ਦੇ? ਹੋਰ ਸਭ ਦੇ ਕਬੂਤਰ ਕਬਾਤਰ ਠੀਕ ਆ, ਘਰ ਪਰਿਵਾਰ ਠੀਕ ਆ ਵੀਰੇ? ਅੱਜ ਵੀਰੇ ਨਾ ਇੱਕ ਨਵਾਂ ਐਕਸਪੀਰੀਅੰਸ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ ਨਾ। ਬੱਚਾ ਨਿੱਕਾ ਜਿਹਾ ਆ, ਹੁਣ ਮੀਂਹ ਜਿਹਾ ਪਿਆ ਸੀ, ਸਲਾਬ ਜੀ ਨਾਲ ਨਾ ਜਿਹੜਾ ਕਹਿੰਦੇ ਜਹਿਰਬਾਦ ਮੂੰਹ 'ਚ Canker ਹੋ ਜਾਂਦਾ, ਤੁਹਾਨੂੰ ਦਿਖਾਉਣਾ। ਇਹ ਇਹਦੇ ਮੂੰਹ 'ਚ Canker ਬਣਿਆ ਵੀਰੇ। ਆਹ ਸਾਰਾ ਮੂੰਹ ਇਹਦਾ ਨਾ, ਬਸ ਪੁੱਤ ਓਏ, ਗੌਰ ਨਾਲ ਦੇਖੋ, ਸਾਰਾ ਮੂੰਹ ਇਹਦਾ ਭਰਿਆ ਪਿਆ। ਇਹ ਤੁਹਾਨੂੰ ਇਹਦਾ ਇਲਾਜ ਦੱਸਾਂਗੇ, ਨਾਲ ਹੀ ਤੁਹਾਨੂੰ ਇਹਦਾ ਇਲਾਜ ਕਰਕੇ ਦਿਖਾਵਾਂਗੇ। ਚਿੱਟਾ ਚਿੱਟਾ ਸਭ ਭਰਿਆ ਪਿਆ। ਜਦੋਂ ਕੱਢਿਆ ਤੁਹਾਨੂੰ ਉਹ ਵੀ ਵੀਡੀਓ ਬਣਾ ਕੇ ਤੁਹਾਨੂੰ ਨਾਲ ਹੀ ਵੀਰੇ ਸ਼ੇਅਰ ਕਰਦੇ ਹਾਂ। ਤੇ ਇਹਨੂੰ ਦਵਾਈ ਦੇਣ ਲੱਗੇ ਹਾਂ, ਉਹ ਗੋਲੀਆਂ ਦੀ ਵੀਡੀਓ ਤੁਹਾਨੂੰ ਨਾਲ ਹੀ ਪਾਉਂਦੇ ਹਾਂ ਜੀ। ਆਹ ਵੀਰੇ ਦਵਾਈ ਦਿੱਤੀ ਸੀ ਇਹਨੂੰ ਅੱਜ ਸਵੇਰੇ ਜਦੋਂ ਦੇਖਿਆ ਸੀ ਮੈਂ। ਆਹ ਹੈਗੀ ਮੈਟਰੋਜੈਲ ਅਤੇ ਆਹ ਹੈਗੀ ਜੈਨਫਲੋਕਸ ਦੋ ਸੌ ਐਮ ਜੀ ਆ ਇਹ। ਇਹ ਸਵੇਰੋਂ ਦਿੱਤੀ ਸੀ ਅਤੇ ਜਿਹੜਾ ਤਾਂ ਨਵਾਂ ਨਵਾਂ ਬਣਦਾ ਸੀ, ਆਹ ਦੇਖ ਲਓ ਉਹਦਾ ਰੇਸ਼ਾ ਜਿਹਾ ਚਿੱਟਾ ਚਿੱਟਾ ਜਿਹਾ ਆਹ ਨਿਕਲਿਆ ਪਿਆ। ਅਤੇ ਹਜੇ ਉਹਦੇ ਅੰਦਰ ਗੰਢ ਪੂਰੀ ਵੱਡੀ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸੈੱਟ ਹੋ ਜਾਊ ਬੱਚਾ। ਅਤੇ ਤੁਹਾਨੂੰ ਆਹ ਫਿਰਦਾ ਬੱਚਾ, ਸਵੇਰ ਨਾਲੋਂ ਫਰਕ ਆ। ਅਤੇ ਤੁਹਾਨੂੰ ਉਹ ਵੀ ਵੀਡੀਓ ਨਾਲ ਦੀ ਨਾਲ ਹੀ ਪਾ ਕੇ ਪੂਰੀ ਫੁੱਲ ਵੀਡੀਓ ਬਣਾ ਕੇ ਪਾਵਾਂਗੇ ਅਤੇ ਫਿਰ ਦੱਸਿਓ। ਸਤਿ ਸ੍ਰੀ ਅਕਾਲ ਵੀਰੋ, ਜਿਵੇਂ ਤੁਹਾਨੂੰ ਦੱਸਿਆ ਸੀ ਆਪਣੇ ਆ ਨਿੱਕੇ ਬੱਚੇ ਦਾ ਇਹਦੇ ਗਲ 'ਚ Canker ਬਣ ਗਿਆ ਸੀ। ਦੋ ਦਿਨ ਤੁਹਾਨੂੰ ਦੱਸੀ ਹੋਈ ਦਵਾਈ ਦਿੱਤੀ ਇਹਨੂੰ, ਅਤੇ ਅੱਜ ਆਹ ਦੇਖੋ ਤੁਹਾਨੂੰ ਦਿਖਾਉਣਾ, ਇਹ ਐਡੀ ਗੰਢ ਸੀ ਇਹਦੇ ਗਲ 'ਚ, ਆਹ ਕੱਢੀ ਅੱਜ, ਹੁਣ ਜਮਾਂ ਠੀਕ ਆ ਇਹ। ਦੋ ਕੁ ਦਿਨ ਇਹਦੇ ਜ਼ਰੂਰ ਗਲ ਦੇ ਵਿੱਚ ਰੂੰ ਦੇ ਫੰਬੇ ਨਾਲ ਲਾਵਾਂਗੇ ਗਲੀਸਰੀਨ ਵਗੈਰਾ, ਗਲਾ ਸਾਫ਼ ਹੋ ਜੂ। ਐਡੀ ਗੰਢ ਸੀ। ਅਤੇ ਇੱਕ ਵੀਰੇ ਤੁਹਾਨੂੰ ਹੋਰ ਦੱਸਣਾ ਵੀ ਜਦੋਂ ਵੀ ਬੱਚੇ ਦਾ ਗਲ ਪੱਕਦਾ ਜਾਂ ਕਿਸੇ ਵੱਡੇ ਕਬੂਤਰ ਦਾ ਗਲ ਐਂ Canker ਬਣਦਾ, ਤਾਂ ਬਾਹਲੇ ਚਾਂਸ ਉਹਨੂੰ ਸਰ੍ਹੋਂ ਜਾਂ ਰੋਟੀ ਦਿਆ ਕਰੋ, ਕਿਉਂਕਿ ਰੋਟੀ ਜਦੋਂ ਛੋਟਾ ਬੱਚੇ ਨੂੰ ਕਬੂਤਰ ਦਿੰਦਾ ਵਾ ਤਾਂ ਉਹ ਪੋਲੀ ਹੋ ਜਾਂਦੀ ਹੈ, ਗਲ ਵਿੱਚ ਦੀ ਦਾਣਾ ਲੰਘਾਉਣਾ ਵੀ ਉਹਨੂੰ ਔਖਾ ਹੋ ਜਾਂਦਾ, ਪਾਣੀ ਵੀ ਲੰਘਾਉਣਾ ਔਖਾ ਹੋ ਜਾਂਦਾ ਜੇ ਤੁਸੀਂ ਨਲਕੀ ਨਾਲ ਦਿਓਗੇ। ਆਹ ਫਿਰਦਾ ਬੱਚਾ, ਤੁਹਾਨੂੰ ਦੱਸਿਆ ਸੀ ਤਾਂ ਤੁਹਾਨੂੰ ਗਲਾ ਵੀ ਦਿਖਾਉਣਾ, ਜੇ ਦਿਖ ਜੇ ਇਕੱਲੇ ਤੋਂ ਗੱਲ ਬਣਦੀ ਨਹੀਂ ਉਹ ਜੀ। ਬਸ ਪੁੱਤ, ਗਲਾ ਜਮਾਂ ਸਾਫ਼ ਆ ਇਹਦਾ।
ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੇ ਰਿਜ਼ਲਟ ਦਿਆ ਕਰਾਂਗੇ। ਦਵਾਈ ਵੀ ਉਹ ਦੱਸਾਂਗੇ ਜਿਹਦਾ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੋਵੇ। ਆਹ ਤੁਸੀਂ ਦੇਖ ਸਕਦੇ ਹੋ, ਐਡੀ ਗੰਢ ਸੀ ਇਹਦੇ ਗਲ ਦੇ ਵਿੱਚ। ਅੱਜ ਤੀਜਾ ਦਿਨ ਆ, ਸ਼ਾਮ ਨੂੰ ਇੱਕ ਵਾਰੀ ਦਵਾਈ ਫੇਰ ਦੇਵਾਂਗੇ ਇਨਫੈਕਸ਼ਨ ਖਤਮ ਕਰਨ ਲਈ, ਉਦੋਂ ਬਾਅਦ ਚ ਲੋੜ ਨਹੀਂ। ਇੱਕ ਬੱਚਾ ਆਪਣਾ ਪਹਿਲਾਂ ਵੀ ਐਂ ਹੋ ਗਿਆ ਸੀ, ਤੁਹਾਨੂੰ ਦਿਖਾਉਣਾ ਇੱਥੇ ਕਾਲੇ ਡੰਡਿਆਂ ਵਾਲਾ। ਆਹ ਬੈਠਾ ਬੱਚਾ ਵੀਰੇ, ਇਹ ਵੀ ਐਡਾ ਕੁ ਸੀ ਤਕਰੀਬਨ ਜਦੋਂ ਇਹਦੇ ਗੰਢ ਬਣੀ ਸੀ। ਕਾਲੇ ਡੰਡੇ ਗੁਲਾਬੀ ਡੋਰੀ ਦਾ। ਇਹ ਤੇ ਆ ਚੀਨਾ ਇਹਦਾ ਭਰਾ ਬੈਠਾ। ਹੁਣ ਕੱਲ੍ਹ ਵੀ ਉੱਡ ਕੇ ਆ ਗਏ ਸੀ, ਅੱਜ ਵੀ ਲਾਏ ਦਸ ਪੰਦਰਾਂ ਮਿੰਟ, ਅੱਜ ਵੀ ਆ ਗਏ। ਛੋਟਾ ਹੀ ਆ ਹਜੇ, ਕੰਨੀਆਂ ਸਿਰੇ ਵਾਲੀਆਂ ਕੱਚੀਆਂ ਹੀ ਆ, ਚੱਲ ਗਿੱਝ ਗਏ। ਆਹ ਫਿਰਦਾ ਆਪਣਾ ਛੋਟਾ, ਹੁਣ ਜਮਾਂ ਠੀਕ ਆ।